ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ। ਤੋ ਵਿਸ਼ਾ ਹੈ ਜੀ ਸੁਭਾਉ ਅਤੇ ਪ੍ਰਭਾਉ। ਇਹ ਦੋ ਲਫ਼ਜ਼ ਸਮਝਣ ਵਾਲੀ ਗੱਲ ਹੈ, ਸੁਭਾਉ ਤੇ ਪ੍ਰਭਾਉ। ਸੁਭਾਉ ਹੁੰਦਾ ਹੈ ਸਾਡੇ ਮਨ ਵਿੱਚ ਪੂਰਬਲੇ ਬਣੇ ਵਿਚਾਰ, ਇਸ ਵਕਤ ਤੱਕ ਜੋ ਕੁਝ ਅਸੀਂ ਗਿਆਨ ਅਰਜਿਤ ਕਰ ਚੁੱਕੇ ਹਾਂ, ਜਿਸ ਕਿਸਮ ਦੇ ਵਾਤਾਵਰਨ, ਜਿਸ ਕਿਸਮ ਦੇ ਮਾਹੌਲ ਵਿੱਚ ਅਸੀਂ ਜ਼ਿੰਦਗੀ ਗੁਜ਼ਾਰ ਚੁੱਕੇ ਹਾਂ, ਉਸ ਜ਼ਿੰਦਗੀ 'ਚ ਜੋ ਅਸੀਂ ਸਿੱਖਿਆ, ਸਮਝਿਆ, ਉਹ ਸਾਡੇ ਮਨ ਦੇ ਵਿਚਾਰ ਜਿਹੜੇ ਨੇ, ਉਹਨਾਂ ਵਿਚਾਰਾਂ ਅਨੁਸਾਰ ਸਾਡਾ ਸੁਭਾਅ ਬਣਦਾ ਹੈ, ਸਾਡੀਆਂ ਆਦਤਾਂ ਬਣਦੀਆਂ ਨੇ, ਸਾਡੇ ਸੰਸਕਾਰ ਬਣਦੇ ਨੇ। ਤੇ ਉਹ ਜਿਹੜਾ ਸਾਡਾ ਬਣਿਆ ਬਣਾਇਆ ਮਨੋਵਿਰਤੀ ਹੁੰਦੀ ਹੈ, ਉਸ ਨੂੰ ਅਸੀਂ ਸੁਭਾਅ ਕਹਿੰਦੇ ਹਾਂ। ਬਈ ਹਰ ਬੰਦਾ, ਇਸ ਬੰਦੇ ਦਾ ਸੁਭਾਅ ਬਈ ਤੱਤਾ ਸੁਭਾਅ ਦਾ ਬੰਦਾ ਹੈ, ਇਹ ਜੀ ਬੜੇ ਠੰਡੇ ਸੁਭਾਅ ਦਾ, ਨਿਰਮਲ ਮੱਤ ਦਾ ਸੁਭਾਅ ਦਾ ਬੰਦਾ ਹੈ। ਅਸੀਂ ਕਹਿੰਦੇ ਹਾਂ ਕਈ ਦਫਾ, ਇਸ ਬੰਦੇ ਦਾ ਸੁਭਾਅ ਠੀਕ ਨਹੀਂ ਹੈ, ਇਸ ਤਰ੍ਹਾਂ ਅਸੀਂ ਕਹਿੰਦੇ ਹਾਂ। ਦੂਜੀ ਚੀਜ਼ ਹੋ ਗਈ ਪ੍ਰਭਾਵ। ਪ੍ਰਭਾਵ ਹੁੰਦਾ ਜਿਹੜਾ ਅਸੀਂ ਕਿਸੇ ਦੇ ਸੁਭਾਅ ਦਾ ਪ੍ਰਭਾਵ ਕਬੂਲ ਕਰਦੇ ਹਾਂ। ਦੂਜੇ ਦੀ ਕੋਈ ਗੱਲ ਚੰਗੀ ਲੱਗੀ, ਅਸੀਂ ਉਹ ਕਬੂਲ ਕੀਤੀ, ਅਸੀਂ ਉਹਦਾ ਪ੍ਰਭਾਵ ਕਬੂਲ ਕੀਤਾ। ਇਸ ਨੂੰ ਪ੍ਰਭਾਵ ਕਹੀਏ ਜਾਂ ਪ੍ਰਭਾਉ ਕਹੀਏ, ਇੱਕੋ ਹੀ ਭਾਵ ਹੈ। ਸੁਭਾਉ ਕਹੀਏ ਜਾਂ ਸੁਭਾਵ ਕਹੀਏ ਵੱਵੇ ਨਾਲ, ਇੱਕੋ ਹੀ ਮਤਲਬ ਹੈ। ਤੋ ਇੱਕ ਜਿਹੜਾ ਅਸੀਂ ਬਾਹਰੋਂ ਸਾਨੂੰ ਗਿਆਨ ਮਿਲਦਾ ਹੈ, ਉਹ ਗਿਆਨ ਦੇ ਮਾਧਿਅਮ ਹਨ ਸਾਡੇ ਪੰਜ ਗਿਆਨ ਇੰਦਰੇ, ਅੱਖਾਂ ਨੇ, ਨੱਕ ਹੈ, ਰਸਨਾ ਹੈ, ਕੰਨ ਹਨ, ਸਰੀਰ ਦੀ ਤਵਚਾ ਹੈ। ਇਹਨਾਂ ਗਿਆਨ ਇੰਦਰੀਆਂ ਰਾਹੀਂ ਅਸੀਂ ਗਿਆਨ ਅਰਜਿਤ ਕਰਕੇ ਆਪਣੇ ਮਨ ਤੱਕ, ਦਿਮਾਗ ਤੱਕ ਪਹੁੰਚ ਜਾਂਦੇ ਹਾਂ। ਦਿਮਾਗ ਫਿਰ ਉਹਦਾ ਨਿਰਣਾ ਕਰਦਾ ਹੈ ਬਈ ਇਹ ਚੀਜ਼ ਠੀਕ ਹੈ ਕਿ ਨਹੀਂ। ਜਿਹੜੀ ਚੀਜ਼ ਦਿਮਾਗ ਇਹ ਓਪੀਨੀਅਨ ਦੇ ਦੇਵੇ ਕਿ ਠੀਕ ਹੈ, ਪਸੰਦ ਆ ਜਾਏ, ਮਨ ਨੂੰ ਛੋਹ ਜਾਏ, ਉਸ ਗੱਲ ਨੂੰ ਅਸੀਂ ਅਗਰ ਕਬੂਲ ਕਰੀਏ, ਮੰਨ ਲਈਏ, ਇਹ ਹੋਇਆ ਪ੍ਰਭਾਵ ਕਬੂਲ ਕਰਨਾ। ਕੋਈ ਬਾਹਰੋਂ ਕਿਸੇ ਮਿਲੇ ਗਿਆਨ ਰਾਹੀਂ ਉਸ ਗਿਆਨ ਦਾ ਪ੍ਰਭਾਵ ਅਸੀਂ ਕਬੂਲ ਕੀਤਾ, ਉਸ ਗਿਆਨ ਦਾ, ਜਾਂ ਕਿਸੇ ਦੇ ਜੀਵਨ ਤੋਂ, ਕਿਸੇ ਦੇ ਜੀਵਨ 'ਚ ਕੋਈ ਚੰਗੀ ਗੱਲ ਵੇਖੀਏ ਤਾਂ ਅਸੀਂ ਉਸ ਚੰਗੀ ਗੱਲ ਨੂੰ ਅਪਣਾ ਲਈਏ, ਤੇ ਇਹ ਹੋਇਆ ਅਸੀਂ ਕਿਸੇ ਦਾ ਸੁਭਾਅ ਕਿਸੇ ਦਾ ਸੀ, ਜੀਵਨ ਕਿਸੇ ਦਾ ਸੀ, ਪਰ ਉਸ ਤੋਂ ਅਸੀਂ ਕਬੂਲ ਕੀਤਾ, ਉਸ ਦਾ ਪ੍ਰਭਾਵ ਸਾਡੇ ਤੇ ਪਿਆ, ਅਸੀਂ ਉਸ ਨੂੰ ਕਬੂਲ ਕਰ ਲਿਆ, ਉਹ ਸਾਡੇ ਜੀਵਨ ਦਾ ਵੀ ਓਪੀਨੀਅਨ ਬਣ ਗਿਆ, ਉਹ ਚੀਜ਼ ਅਸੀਂ ਅਪਣਾ ਲਈ। ਹੁੰਦਾ ਕੀ ਹੈ ਕਿ ਸਾਡੇ ਜਿਹੜੇ ਕਰਮ ਹੁੰਦੇ ਨੇ, ਗੁਰੂ ਸਾਹਿਬ ਨੇ ਇਸ ਸੰਸਾਰ ਨੂੰ ਕਰਮਾਂ ਸੰਦੜਾ ਖੇਤ ਕਿਹਾ, ਤੇ ਇਸ ਖੇਤ ਵਿੱਚ ਜਿਹਾ ਬੀਜੈ ਸੋ ਲੁਣੈ। ਬੰਦਾ ਜੈਸੇ ਬੀਜ ਬੀਜਦਾ ਹੈ, ਵੈਸੇ ਹੀ ਫਲ ਨੂੰ ਕੱਟਣੇ ਪੈਂਦੇ ਨੇ, ਕਰਮਾਂ ਦੇ ਫਲ ਨੂੰ ਖਾਣੇ ਪੈਂਦੇ ਨੇ।
ਹੁਣ ਬੰਦਾ ਪਿਆਸ ਲੱਗੀ ਹੈ ਤੇ ਪਾਣੀ ਪੀਏਗਾ ਤਾਂ ਪਿਆਸ ਬੁਝੇਗੀ, ਭੁੱਖ ਲੱਗੀ ਹੈ, ਅਨਾਜ ਜਾਂ ਕੋਈ ਪਦਾਰਥ ਖਾਏਗਾ ਤਾਂ ਭੁੱਖ ਮਿਟੇਗੀ ਨਾ। ਤਾਂ ਉਹ ਮਜਬੂਰੀ ਹੈ ਉਹਦੀ, ਉਸ ਨੂੰ ਕਰਨਾ ਪੈਂਦਾ ਹੈ। ਤਾਂ ਜਿਹੜਾ ਮਨ ਦਾ ਸੁਭਾਅ ਹੁੰਦਾ ਸਾਡਾ ਬਣਿਆ ਬਣਾਇਆ, ਇਹ ਸੁਭਾਅ ਇਸੇ ਜਨਮ ਦਾ ਹੀ ਨਹੀਂ ਹੁੰਦਾ। ਗੁਰਬਾਣੀ ਅਨੁਸਾਰ ਪੂਰਬਲੇ ਜਨਮਾਂ ਵਿੱਚ ਕੀਤੇ ਕਰਮਾਂ ਦਾ ਵੀ ਸੁਭਾਅ ਦਿਮਾਗ ਵਿੱਚ ਟਿਕਿਆ ਰਹਿੰਦਾ ਹੈ, ਮਨ ਨਾਲ ਲੈ ਕੇ ਆਉਂਦਾ ਹੈ। ਜਦੋਂ ਨਵਾਂ ਸਰੀਰ ਮਿਲਦਾ ਹੈ, ਉਸ ਨਵੇਂ ਸਰੀਰ, ਨਵਾਂ ਦਿਮਾਗ ਜਿਹੜਾ, ਉਹਦੇ ਵਿੱਚ ਉਹ ਪਿਛਲਾ ਪ੍ਰਭਾਵ ਵਾਲੀ ਜਿਹੜੀ ਜੀਵ ਆਤਮਾ ਪਿਛਲੀ ਆਈ ਹੁੰਦੀ ਹੈ, ਉਸ ਜੀਵ ਆਤਮਾ ਵਿੱਚੋਂ ਮਨ ਪ੍ਰਗਟ ਹੋ ਜਾਂਦਾ ਹੈ ਔਰ ਉਹ ਪੂਰਬਲੇ ਜਿਹੜੇ ਸੁਭਾਅ ਹੈ, ਉਹ ਫਿਰ ਜਾਗਰਤ ਹੋ ਜਾਂਦਾ ਹੈ। ਅਸੀਂ ਦੇਖਦੇ ਹਾਂ, ਕਈ ਬੱਚੇ ਬਚਪਨ ਵਿੱਚ ਹੀ ਬੜੇ ਸ਼ਰੀਫ, ਬੜੇ ਸਿੱਧੇ ਸਾਦੇ, ਕੋਈ ਛਲ ਬਲ ਨਹੀਂ, ਪਰ ਕਈ ਜੰਮਦੇ ਹੀ ਬੜੇ ਚਤਰ ਚਲਾਕ, ਬਹੁਤ ਖਤਰਨਾਕ ਹੁੰਦੇ ਨੇ। ਉਹ ਕਿਉਂ? ਅਜੇ ਤੇ ਉਹਨਾਂ ਦੇ ਇਸ ਜਨਮ 'ਚ ਕੋਈ ਬੜੇ ਕਰਮ ਨਹੀਂ ਕੀਤੇ, ਕੋਈ ਕਰਮ ਅਰਜਿਤ ਨਹੀਂ ਕੀਤੇ। ਹੁਣ ਬਾਬਾ ਫਤਿਹ ਸਿੰਘ ਜੀ ਨੇ 5 ਸਾਲ ਦੀ ਉਮਰ ਵਿੱਚ ਜਿਤਨੇ ਇੱਕ ਪ੍ਰਭਾਵ ਕਬੂਲ ਕੀਤਾ ਆਪਣੇ ਗੁਰੂ ਪਿਤਾ ਦੀ ਗੋਦ 'ਚ, ਆਪਣੇ ਗੁਰਸਿੱਖਾਂ ਦੀ ਸੰਗਤ ਵਿੱਚ, ਉਹ 5 ਸਾਲਾਂ ਦਾ ਪ੍ਰਭਾਵ ਉਹਨਾਂ ਨੇ ਤੇ ਕਬੂਲ ਕੀਤਾ, ਪਰ ਹੋ ਸਕਦਾ ਹੈ ਉਹਨਾਂ ਦੇ ਪਿਛਲੇ ਜਨਮ ਤੋਂ ਹੀ ਕੋਈ ਬੜੇ ਚੰਗੇ ਸੰਸਕਾਰ ਸਨ, ਕਿਸੇ ਚੰਗੀ ਥਾਂ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘਰ ਆ ਕੇ ਜਨਮ ਲਿਆ। ਤੋ ਗੁਰਬਾਣੀ ਵਿੱਚ ਆਉਂਦਾ, ਪੂਰਬਲੇ ਕਰਮ ਅੰਕੁਰ ਜਬ ਪ੍ਰਗਟੈ, ਪ੍ਰਗਟਿਓ ਪੁਰਖ ਰਸਿਕ ਬੈਰਾਗੀ। ਪੂਰਬਲੇ ਕਰਮਾਂ ਦਾ ਅੰਕੁਰ ਫੁੱਟਦਾ ਹੈ, ਉਹ ਮੁੜ ਉਹ ਜਾਗ ਪੈਂਦੇ ਨੇ ਨਵੇਂ ਸਰੀਰ ਵਿੱਚ ਆ ਕੇ। ਆਤਮਾ ਉਹੀ ਆਉਂਦੀ ਹੈ, ਸਰੀਰ ਬਦਲਦਾ ਹੈ। ਆਤਮਾ ਦੇ ਨਾਲ ਵਿੱਚੋਂ ਮਨ ਪੈਦਾ ਹੁੰਦਾ ਹੈ, ਜਿਹੜਾ ਵਿਚਾਰਾਂ, ਸੰਸਕਾਰਾਂ, ਸੁਭਾਅ, ਉਹ ਫਿਰ ਮਨ ਮੁੜ ਕੇ ਆਤਮਾ ਦੀ ਤਾਕਤ ਨਾਲ ਸਰੀਰ ਤੋਂ ਉਹੀ ਕਰਮ ਕਰਵਾਉਂਦਾ ਰਹਿੰਦਾ ਹੈ। ਬੰਦਾ ਕੋਈ ਵੀ ਕਰਮ ਸੁਭਾਅ ਦੇ ਉਲਟ ਨਹੀਂ ਕਰ ਸਕਦਾ। ਜੋ ਸਾਡਾ ਸੁਭਾਅ ਹੈ, ਜੋ ਸਾਡੇ ਸੁਭਾਅ ਸੰਸਕਾਰ ਹਨ, ਉਹਨਾਂ ਅਨੁਸਾਰ ਹੀ ਬੰਦੇ ਨੂੰ ਕਰਮ ਕਰਨ ਦਾ ਦਿਲ ਕਰਦਾ ਹੈ। ਜਿਹੜਾ ਸਾਡਾ ਸੁਭਾਅ ਨਹੀਂ, ਸਾਡੀ ਆਦਤਾਂ ਵਿੱਚ ਨਹੀਂ ਹੈ, ਸਾਡੇ ਸੰਸਕਾਰਾਂ ਵਿੱਚ ਜਿਹੜਾ ਕੰਮ ਨਹੀਂ ਹੈ, ਉਸ ਕੰਮ ਨੂੰ ਕਰਦਿਆਂ ਅਸੀਂ ਬੜੇ ਔਖੇ ਹੁੰਦੇ ਹਾਂ। ਕੋਈ ਬੰਦਾ ਇਹ ਨਹੀਂ ਚਾਹੁੰਦਾ ਮੈਂ ਆਪਣੇ ਮਨ ਦੀ ਨਾ ਕਰਾਂ, ਕਿਸੇ ਦੀ ਮਨ ਦੀ ਕਰਾਂ। ਅਸੀਂ ਆਪਣੇ ਘਰ ਗ੍ਰਸਤੀ ਦੇਖ ਲਈਏ ਅਸੀਂ ਚੰਗੀ ਤਰ੍ਹਾਂ ਕਿ ਹਰ ਬੰਦਾ ਆਪਣੇ ਮਨ ਦੀ ਚਾਹੁੰਦਾ ਹੈ। ਗ੍ਰਸਤੀ ਹੈ ਸਾਡੀ, ਸਾਨੂੰ ਆਨੰਦ ਕਾਰਜ ਦੇ ਟਾਈਮ ਸਮਝਾਉਂਦੇ ਨੇ ਵੀ ਪਤੀ ਪਤਨੀ ਨੇ ਸੁਭਾਅ ਨਾਲ ਸੁਭਾਅ ਰਲਾਣਾ ਹੈ, ਮਨ ਆਤਮਾ ਇੱਕ ਕਰਨੀਆਂ ਨੇ। ਏਕ ਜੋਤ ਦੋਇ ਮੂਰਤੀ ਧਨ ਪਿਰ ਕਹੀਏ ਸੋਏ। ਏਕ ਜੋਤ ਹੋ ਜਾਣਾ, ਮੂਰਤਾਂ ਸਰੀਰ ਭਾਵੇਂ ਦੋ ਰਹਿ ਜਾਣ, ਪਰ ਮਨ ਆਤਮਾਵਾਂ ਇੱਕ ਹੋ ਜਾਣੀਆਂ ਚਾਹੀਦੀਆਂ ਨੇ। ਪਰ ਹੋਣ ਕਿਸ ਤਰ੍ਹਾਂ? ਬੀਵੀ ਆਪਣਾ ਸੁਭਾਅ ਨਹੀਂ ਛੱਡਦੀ, ਉਹ ਆਪਣੀ ਮਰਜ਼ੀ ਨਹੀਂ ਛੱਡਦੀ, ਬੰਦਾ ਆਪਣੀ ਮਰਜ਼ੀ ਨਹੀਂ ਛੱਡਦਾ। ਬੰਦਾ ਆਖਦਾ ਮੇਰਾ ਰਾਜ ਚੱਲੇ, ਬੀਵੀ ਕਹਿੰਦੀ ਮੇਰਾ ਰਾਜ ਚੱਲੇ। ਮਤਲਬ ਕੋਈ ਵੀ ਬੰਦਾ ਕਿਸੇ ਦੂਜੇ ਦੀ ਮਰਜ਼ੀ ਅਨੁਸਾਰ ਚੱਲਣਾ ਬੜਾ ਔਖਾ ਮਹਿਸੂਸ ਕਰਦਾ। ਕਿਸੇ ਦੂਜੇ ਦਾ ਸੁਭਾਅ ਕਬੂਲ ਕਰਨਾ, ਦੂਜੇ ਦਾ ਪ੍ਰਭਾਵ ਕਬੂਲ ਕਰਨਾ, ਇਹ ਬੜੀ ਔਖੀ ਗੱਲ ਲੱਗਦੀ ਹੈ। ਆਪਣਾ ਜੋ ਸੁਭਾਅ ਬਣਿਆ ਹੈ, ਉਸ ਅਨੁਸਾਰ ਹੀ ਹਰ ਬੰਦਾ ਜੀਉਣਾ ਚਾਹੁੰਦਾ ਹੈ, ਉਸ ਅਨੁਸਾਰ ਹੀ ਕਰਮ ਕਰਨਾ ਚਾਹੁੰਦਾ ਹੈ। ਜੇ ਕਿਸੇ ਦੀ ਮਰਜ਼ੀ ਨਾਲ ਚੱਲਣਾ ਪੈ ਜਾਏ, ਬੰਦਾ ਬੜਾ ਔਖਾ ਹੁੰਦਾ ਹੈ।
ਦੂਜੇ ਦਾ ਪ੍ਰਭਾਵ ਅਸੀਂ ਉਹੀ ਕਬੂਲ ਕਰਦੇ ਹਾਂ ਜਿਹੜਾ ਸਾਡੇ ਮਨ ਨੂੰ ਪਸੰਦ ਆਵੇ, ਜਿਹੜਾ ਪਸੰਦ ਨਾ ਆਵੇ ਨਹੀਂ। ਇੱਕ ਸ਼ਰਾਬੀ ਨੂੰ ਅਸੀਂ ਗਿਆਨ ਸੁਣਾਈਏ, ਇੱਕ ਵਿਕਾਰੀ ਬੰਦੇ ਨੂੰ ਗਿਆਨ ਦੀ ਗੱਲਾਂ ਸੁਣਾਈਏ, ਉਹ ਚਿੜਦਾ ਹੈ। ਜੇ ਕੋ ਬੋਲਾ ਸੱਚ ਕੂੜਾ ਜਲ ਜਾਵਈ, ਕਿਉਂਕਿ ਉਹਦਾ ਸੁਭਾਅ ਕੂੜਾ ਹੈ, ਉਹ ਸੱਚ ਕਿੱਥੇ ਪਸੰਦ ਆਏਗਾ ਉਸ ਨੂੰ? ਜਿਨ ਕੇ ਚਿਤ ਕਠੋਰ ਐਸੇ ਬਹਿ ਨਾ ਸਤਿਗੁਰ ਪਾਸ। ਕਿਉਂ ਨਹੀਂ ਬਹਿੰਦੇ? ਉੱਥੇ ਸੱਚ ਵਰਤਦਾ ਕੂੜਿਆਰਾ ਚਿੱਤ ਉਦਾਸ। ਉੱਥੇ ਨਹੀਂ ਬਹਿੰਦੇ ਕੂੜਿਆਰਾਂ ਦਾ ਚਿੱਤ, ਕਿਉਂਕਿ ਉਹਨਾਂ ਦਾ ਸੁਭਾਅ ਕੂੜਿਆਰਾ ਹੈ, ਸੱਚੀ ਗੱਲ ਚੰਗੀ ਨਹੀਂ ਲੱਗਦੀ। ਵਿੱਚ ਸੱਚੈ ਕੂੜ ਨਾ ਗੱਡਈ ਮਨ ਵੇਖੋ ਕਰ ਨਿਰਜਾਸ। ਨਿਰਣਾ ਕਰਕੇ ਦੇਖ ਲਓ ਬਾਈ, ਸੱਚ ਤੇ ਝੂਠ ਇਕੱਠੇ ਨਹੀਂ ਜੀ ਚੱਲਦੇ। ਵਿੱਚ ਸੱਚੈ ਕੂੜ ਨਾ ਗੱਡਈ ਮਨ ਵੇਖੋ ਕਰ ਨਿਰਜਾਸ। ਕੂੜਿਆਰ ਕੂੜਿਆਰੀ ਜਾਇ ਰਲੇ, ਸੱਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸੱਚੇ ਸੁਭਾਅ ਵਾਲੇ ਨੂੰ ਸੱਚੇ ਸੁਭਾਅ ਦੀ ਗੱਲ, ਸੱਚਾ ਪ੍ਰਭਾਵ ਕਬੂਲ ਕਰਨ ਨੂੰ ਦਿਲ ਕਰਦਾ ਹੈ। ਝੂਠਿਆਂ ਨੂੰ ਝੂਠ, ਸ਼ਰਾਬੀ ਨੂੰ ਸ਼ਰਾਬੀ ਸਾਥੀ ਲੋੜਦਾ ਹੈ, ਜੁਆਰੀ ਨੂੰ ਜੁਆਰੀ ਸਾਥੀ ਲੋੜਦਾ ਹੈ, ਵਿਭਚਾਰੀ ਨੂੰ ਵਿਭਚਾਰ ਕਰਨ ਦੇ ਸਾਧਨ ਲੋੜਦੇ ਨੇ, ਕਿਉਂਕਿ ਉਹਨਾਂ ਦਾ ਸੁਭਾਅ ਹੈ, ਉਹਨਾਂ ਦਾ ਸੰਸਕਾਰ ਇਹ ਨੇ। ਉਹਦੇ ਉਲਟ ਕਰਨਾ ਉਹਨਾਂ ਵਾਸਤੇ ਬੜਾ ਮੁਸ਼ਕਲ ਹੈ। ਉਹ ਚਾਹੇ ਜ਼ਰੂਰੀ ਨਹੀਂ ਕਿ ਦੂਜਾ ਜਿਹੜਾ ਸਾਡੇ ਤੇ ਪ੍ਰਭਾਵ ਪਾਉਣਾ ਚਾਹੁੰਦਾ ਹੈ, ਉਹਦੀ ਗੱਲ ਚੰਗੀ ਨਹੀਂ ਹੈ। ਚੰਗੀ ਹੁੰਦੀ ਹੈ, ਚੰਗਾ ਗਿਆਨ ਦੇ ਰਿਹਾ ਹੁੰਦਾ ਕੋਈ ਸਾਨੂੰ, ਸਾਨੂੰ ਭਲਾ ਮਾਰਗ ਦੱਸ ਰਿਹਾ ਹੁੰਦਾ ਹੈ, ਪਰ ਨਹੀਂ, ਸਾਡਾ ਮਨ ਨਹੀਂ ਸਵੀਕਾਰ ਕਰਦਾ। ਨਹੀਂ ਜੀ ਨਹੀਂ, ਆਪਣੀ ਗੱਲ ਜਿਹੜੀ ਸੀ ਜਿਹਨੂੰ ਆਪਣੇ ਉੱਤੇ ਠੋਸ ਰਹੇ ਹਾਂ ਜਾਂ ਸਾਰੇ ਪਰਿਵਾਰ ਤੇ ਠੋਸ ਰਹੇ ਹਾਂ, ਸਾਰੇ ਸਮਾਜ ਤੇ ਠੋਸ ਰਹੇ ਹਾਂ ਜਿਹੜੀ ਗੱਲ ਅਸੀਂ, ਉਹ ਭਾਵੇਂ ਗਲਤ ਹੀ ਹੋਵੇ, ਲੇਕਿਨ ਸਾਡਾ ਓਪੀਨੀਅਨ ਹੈ, ਸਾਡੇ ਮਨ ਦਾ ਸੁਭਾਅ, ਸਾਨੂੰ ਵੀ ਚੰਗੀ ਲੱਗਦੀ ਹੈ। ਦੂਜੀ ਜਿਹੜੀ ਰਾਏ ਦੇ ਰਹੇ ਨੇ, ਉਹ ਕਿਤਨੀ ਵੀ ਕਿਉਂ ਨਾ ਚੰਗੀ ਹੋਵੇ, ਸਾਡੇ ਭਲੇ ਦੀ ਹੋਵੇ, ਸਾਰੇ ਸਮਾਜ ਦੇ ਭਲੇ ਦੀ ਹੋਵੇ, ਜਿੰਨੀ ਦੇਰ ਆਪਣਾ ਮਨ ਨਹੀਂ ਮੰਨਦਾ, ਅਸੀਂ ਕਬੂਲ ਨਹੀਂ ਕਰਦੇ, ਨਹੀਂ ਕਬੂਲ ਕਰਦੇ। ਇਹ ਬੜਾ ਮੁਸ਼ਕਲ ਹੈ। ਆਪਣੇ ਸੁਭਾਅ ਅਨੁਸਾਰ ਹੀ ਹਰ ਕੋਈ ਕੰਮ ਕਰਨਾ ਚਾਹੁੰਦਾ ਹੈ, ਕਿਸੇ ਦੇ ਸੁਭਾਅ ਨੂੰ ਕੋਈ ਕਬੂਲ ਨਹੀਂ ਕਰਦਾ। ਮਨ ਕਾ ਸੁਭਾਉ ਮਨੇ ਵਿਆਪੀ। ਲੋ ਜੀ, ਹੁਣ ਜਿਹੜਾ ਸੁਭਾਅ ਹੈ ਉਹੀ ਵਿਆਪਦਾ ਨਾ। ਮਨੇ ਮਾਰ ਕਵਣ ਬਿਧ ਥਾਪੀ। ਮਨ ਮਾਰਨਾ ਬੜਾ ਮੁਸ਼ਕਲ ਹੈ। ਮਨ ਮਾਰ ਕੇ ਕੋਈ ਨਵੀਂ ਵਿਧੀ ਥਾਪਣੀ, ਇਹ ਕੋਈ ਸੌਖੀ ਗੱਲ ਨਹੀਂ ਹੈ। ਇਹ ਮਨ ਕਾ ਸੁਭਾਉ ਸਭ ਕੋਈ ਕਰੈ, ਮਨ ਦੇ ਸੁਭਾਅ ਅਨੁਸਾਰ ਹੀ ਸਾਰੇ ਸਭ ਕੁਝ ਕਰਦੇ ਨੇ। ਕਰਤਾ ਹੋਏ ਸੋ ਅਣਭੈ ਰਹੈ, ਪਰ ਕਰਤੇ ਨਾਲ ਜੁੜਨ ਵਾਲਾ ਹੀ ਅਣਭੈ ਹੋ ਸਕਦਾ ਹੈ ਨਾ। ਉਹ ਕਰਤੇ ਦਾ ਸੁਭਾਅ ਕੋਈ ਕਬੂਲ ਕਰੇ, ਗੁਰੂ ਦਾ ਸੁਭਾਅ ਕੋਈ ਕਬੂਲ ਕਰੇ, ਪ੍ਰਭੂ ਦੀ ਰਜ਼ਾ ਕੋਈ ਕਬੂਲ ਕਰੇ, ਰੱਬ ਦਾ ਭਾਣਾ ਕੋਈ ਕਬੂਲ ਕਰੇ, ਇਹ ਬੜਾ ਔਖਾ ਹੈ। ਕਿਉਂਕਿ ਅਸੀਂ ਚਾਹੁੰਦੇ ਹਾਂ ਉਹੀ ਗੱਲ ਕਿ ਮਨ ਕਾ ਸੁਭਾਉ ਸਭ ਕੋਈ ਕਰੇ, ਮਨ ਦੇ ਸੁਭਾਅ ਅਨੁਸਾਰ ਹਰ ਕੋਈ ਜੀਉਣਾ ਚਾਹੁੰਦਾ ਹੈ, ਉਸ ਕਿਸਮ ਦੇ ਜੀਵਨ ਦਾ ਕਰਮ ਕਰਨਾ ਚਾਹੁੰਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਸੁਭਾਅ ਜਿਹੜਾ ਸਾਡਾ ਬਣਿਆ ਹੈ, ਇਹ ਕੁਝ ਦੇ ਅਸੀਂ ਪੂਰਬ ਜਿਹੜੇ ਜੀਵਨ ਜੈਸਾ ਵੈਸਾ ਜੀ ਆਏ ਹਾਂ, ਜਿਸ ਕਿਸਮ ਦੀ ਸੰਗਤ ਮਾਹੌਲ ਵਿੱਚ ਸਾਡਾ ਜੀਵਨ ਪਲ ਰਿਹਾ ਹੈ, ਜਿਸ ਕਿਸਮ ਦੇ ਅਸੀਂ ਕਰਮ ਕਰਦੇ ਆਏ ਹਾਂ, ਉਹਨਾਂ ਅਨੁਸਾਰ ਸਾਡਾ ਸੁਭਾਅ ਬਣ ਗਿਆ, ਉਹ ਕਰਮ ਸਾਨੂੰ ਪਸੰਦ ਨੇ।
ਉਹ ਉਹਨਾਂ ਕਰਮਾਂ ਨੂੰ ਅਸੀਂ ਬਾਰ-ਬਾਰ ਕਰਦੇ ਹਾਂ, ਖੁਸ਼ ਹੋ ਕੇ ਕਰਦੇ ਹਾਂ, ਦਿਲ ਕਰਦਾ ਕਰਦੇ ਹਾਂ, ਕਿਉਂਕਿ ਸਾਡੇ ਮਨ ਵਿੱਚ ਉਹਨਾਂ ਲਈ ਥਾਂ ਹੈ। ਅਸੀਂ ਮਨ ਵਿੱਚ ਉਹਨਾਂ ਨੂੰ ਟਿਕਾਣਾ ਦਿੱਤਾ ਹੈ, ਉਹਨਾਂ ਨੂੰ ਪ੍ਰਵਾਨ ਕੀਤਾ ਹੈ, ਇਸ ਲਈ ਮੁੜ ਮੁੜ ਕੇ ਉਹੀ ਕੁਝ ਕਰਨ ਨੂੰ ਦਿਲ ਕਰਦਾ ਹੈ। ਨਵੀਂ ਕੋਈ ਘਾੜਤ ਘੜਨੀ ਸਾਨੂੰ ਬੜੀ ਮੁਸ਼ਕਿਲ ਹੋ ਜਾਂਦੀ ਹੈ। ਇਸ ਵਾਸਤੇ ਨਾ ਬਈ ਗੁਰਬਾਣੀ ਵਿੱਚ ਮਨ ਦੀ ਘਾੜਤ ਘੜਨੀ ਹੈ, ਘੜਨਾ ਮਨ ਹੈ। ਮਨ ਸਮਝਾਵਨ ਕਾਰਣੇ ਕਛੁਕ ਪੜੀਐ ਗਿਆਨ। ਗਿਆਨ ਜਿਹੜਾ ਪੜ੍ਹਿਆ ਜਾਂਦਾ ਮਨ ਨੂੰ ਸਮਝਾਉਣ ਲਈ ਵੀ ਆਪਣਾ ਸੁਭਾਅ ਛੱਡੇ, ਇਹ ਗਿਆਨ ਚੋਂ ਜਿਹੜਾ ਸੁਭਾਅ ਦੱਸਿਆ ਜਾ ਰਿਹਾ ਉਹਨੂੰ ਕਬੂਲ ਕਰੇ। ਅਸੀਂ ਗੁਰਬਾਣੀ ਕਿਉਂ ਪੜ੍ਹਦੇ ਹਾਂ? ਬਈ ਗੁਰਬਾਣੀ ਵਾਲੇ ਜਿਹੜੇ ਗੁਣ ਨੇ, ਉਹ ਪ੍ਰਭਾਵ ਅਸੀਂ ਕਬੂਲ ਕਰੀਏ। ਜੋ ਗੁਰੂ ਸਾਹਿਬ ਦਾ ਸੁਭਾਅ ਸੀ, ਜੋ ਸੰਤਾਂ ਭਗਤਾਂ ਦਾ ਸੁਭਾਅ ਸੀ, ਜੋ ਉਹਨਾਂ ਦੇ ਕਰਮ ਆਦਤਾਂ ਸਨ, ਉਹ ਅਸੀਂ ਕਬੂਲ ਕਰੀਏ। ਤਾਂ ਸਾਡਾ ਮਨ ਕਬੂਲ ਨਹੀਂ ਕਰਦਾ। ਆਮ ਬੰਦਾ ਕਹਿੰਦਾ, ਦੇਖੋ ਜੀ, ਲਿਖਿਆ ਜੀ ਗੁਰਬਾਣੀ ਠੀਕ ਹੈ ਜੀ, ਪਰ ਇਹਦੇ ਉੱਪਰ ਚੱਲਣ ਥੋੜ੍ਹੀ ਹੁੰਦਾ ਹੈ। ਗੁਰਬਾਣੀ ਅਨੁਸਾਰ ਚੱਲਣਾ ਬੜਾ ਮੁਸ਼ਕਿਲ ਹੈ ਜੀ, ਇਹ ਬੜਾ ਮੁਸ਼ਕਿਲ ਹੈ ਜੀ। ਨਹੀਂ ਮਨ ਮੰਨਦਾ, ਕਹਿੰਦੇ ਨਹੀਂ ਜੀ, ਇਹ ਬੜਾ ਮੁਸ਼ਕਿਲ ਹੈ। ਇਹ ਦੱਸੋ ਮੁਸ਼ਕਿਲ ਕੀ ਹੈ? ਕੀ ਮੁਸ਼ਕਿਲ ਹੈ? ਸੱਚ ਤੇ ਚੱਲਣਾ ਮੁਸ਼ਕਿਲ ਹੈ ਕਿ ਝੂਠ ਤੇ ਚੱਲਣਾ ਮੁਸ਼ਕਿਲ ਹੈ? ਝੂਠ ਤੇ ਚੱਲਣਾ ਮੁਸ਼ਕਿਲ ਜੇ ਸੱਚ ਕੋਲੋਂ। ਝੂਠ ਬਾਰੇ ਕਿਤਨਾ ਵਾਰੀ ਸੋਚਣਾ ਪੈਂਦਾ, ਮੈਂ ਕਿਸ ਤਰ੍ਹਾਂ ਝੂਠ ਬੋਲਾਂ, ਕਿਹੜੀ ਗੱਲ ਆਖਾਂ ਤੇ ਅਗਲੇ ਨੂੰ ਯਕੀਨ ਕਰਾਵਾਂ ਮੈਂ, ਮੇਰੀ ਗੱਲ, ਝੂਠੀ ਗੱਲ ਸੱਚ ਮੰਨੀ ਜਾਏ, ਉਹ ਸੋਚਣਾ ਪੈਂਦਾ ਹੈ। ਸੱਚ ਬੋਲਣ ਲਈ ਕੁਝ ਨਹੀਂ ਸੋਚਣਾ ਪੈਂਦਾ। ਸੱਚ ਬੋਲਣ ਲਈ ਕੁਝ ਨਹੀਂ ਸੋਚਣਾ ਪੈਂਦਾ, ਸਿੱਧਾ ਠਾਹ ਬੋਲਿਆ ਜਾਂਦਾ ਸੱਚ। ਔਰ ਸੱਚ ਬੋਲ ਉਹ ਸਕਦਾ ਹੈ ਜਿਹੜਾ ਕਰਮ ਕਰਿਆ ਸੋਚਦਾ ਹੈ, ਕਿਆ ਇਹ ਕਰਮ ਮੈਂ ਸਾਰੇ ਸਮਾਜ ਦੇ ਸਾਹਮਣੇ ਕਰ ਸਕਦਾ, ਜਾਂ ਮੇਰਾ ਇਹ ਕਰਮ ਸਮਾਜ ਕਬੂਲ ਕਰੇਗਾ, ਜਾਂ ਮੇਰਾ ਇਹ ਕਰਮ ਧਰਮ ਕਬੂਲ ਕਰੇਗਾ? ਜਿਹੜਾ ਕਰਮ ਕਰਨ ਲੱਗੇ ਸੋਚਦਾ, ਅੱਗੂ ਦੈ ਜੈ ਚੇਤੀਐ ਤਾਂ ਕਾਇਤ ਮਿਲੈ ਸਜ਼ਾਏ। ਬੰਦਾ ਜੇ ਕਰਮ ਕਰਦਿਆਂ ਉਹਦਾ ਅਗਲਾ ਨਤੀਜਾ ਪਹਿਲਾਂ ਸੋਚ ਲਵੇ ਕਿ ਇਹਦੇ ਫਲ ਕੀ ਮਿਲਣਾ ਹੈ, ਫਿਰ ਉਹ ਕੰਮ ਕਰਦਾ ਹੀ ਨਹੀਂ। ਫਿਰ ਕਾਇਤ ਮਿਲੈ ਸਜ਼ਾਏ, ਫਿਰ ਸਜ਼ਾ ਕਿਉਂ ਮਿਲੇਗੀ? ਇਸ ਲਈ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਦਿਲ ਖੋਜ ਕੇ ਦੇਖ ਕਿ ਤੇਰਾ ਸੁਭਾਅ ਕੀ ਹੈ, ਤੇਰੀਆਂ ਆਦਤਾਂ ਕੀ ਨੇ, ਚੰਗੀਆਂ ਨੇ, ਮਾੜੀਆਂ ਨੇ, ਧਰਮ ਅਨੁਸਾਰ ਨੇ, ਅਧਰਮ ਅਨੁਸਾਰ ਨੇ, ਖੋਟੀਆਂ ਨੇ ਕਿ ਪਵਿੱਤਰ ਨੇ। ਆਪਣੇ ਅੰਦਰ ਝਾਤੀ ਮਾਰ ਕੇ ਦੇਖ, ਮਨ ਨੂੰ ਪਕੜ, ਆਪਣੇ ਮਨ ਨੂੰ ਪਕੜ। ਇਹ ਵੱਡੇ ਵੱਡੇ ਰਿਸ਼ੀ ਮੁਨੀ ਜੋਗੀ ਆਪਣਾ ਮਨ ਨਹੀਂ ਸਮਝ ਸਕੇ, ਆਪਣਾ ਮਨ ਨਹੀਂ ਪੜ੍ਹ ਸਕੇ। ਸਨਕਾਦਿਕ ਨਾਰਦ ਮੁਨ ਸ਼ੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਸਨਤ ਕੁਮਾਰ ਜੈਸੇ, ਨਾਰਦ ਜੈਸੇ, ਸਨਕਾਦਿਕ ਨਾਰਦ ਮੁਨ, ਬੜੇ ਮੁਨੀ ਸ਼ੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਉਹ ਵੀ ਆਪਣੇ ਸਰੀਰ ਵਿੱਚ ਮਨ ਨਹੀਂ ਦੇਖ ਸਕੇ ਵੀ ਮੇਰਾ ਮਨ ਕਿੱਧਰ ਜਾ ਰਿਹਾ ਹੈ, ਇਹ ਕਿੱਧਰ ਵਗਿਆ ਪਿਆ ਹੈ। ਬੰਦਾ ਇਸ ਨੂੰ ਪਕੜਨਾ ਕੋਈ ਸੌਖੀ ਖੇਡ ਨਹੀਂ ਹੈ। ਤੋ ਆਪਣੇ ਸੁਭਾਅ ਨੂੰ, ਅਗਰ ਉਹ ਸੁਭਾਅ ਧਰਮ ਅਨੁਸਾਰ ਨਹੀਂ, ਸਮਾਜ ਲਈ ਭਲਾ ਨਹੀਂ, ਉਸ ਨੂੰ ਠੁਕਰਾਣਾ, ਆਪਣੇ ਓਪੀਨੀਅਨ ਉਹਨਾਂ ਨੂੰ ਰੱਦ ਕਰਨਾ, ਕਿਸੇ ਦੂਸਰੇ ਦਾ ਓਪੀਨੀਅਨ, ਕਿਸੇ ਦੂਸਰੇ ਦਾ ਮਤ ਅਪਣਾਉਣਾ, ਦੂਸਰੇ ਦਾ ਸੁਭਾਅ ਅਪਣਾਉਣਾ, ਇਹ ਸਭ ਤੋਂ ਮੁਸ਼ਕਿਲ ਕੰਮ ਇਨਸਾਨ ਮਹਿਸੂਸ ਕਰਦਾ ਹੈ।
ਆਪਣੀ ਈਗੋ ਵੀ ਅੱਗੇ ਆ ਜਾਂਦੀ ਹੈ। ਲੋ ਜੀ, ਮੈਂ ਇੰਨੀ ਦੇਰ ਤੋਂ ਇਹ ਕੰਮ ਕਰਦਾ ਆ ਰਿਹਾ, ਅੱਜ ਇਹਦੇ ਕਹਿਣ ਤੇ ਮੈਂ ਇਹ ਕਰਾਂਗਾ। ਬੰਦੇ ਦੇ ਵਿੱਚ ਈਗੋ ਆ ਜਾਂਦੀ ਹੈ, ਆਪਣੀ ਗੱਲ ਭਾਵੇਂ ਗਲਤ ਹੋਵੇ, ਨਹੀਂ ਛੱਡਦਾ ਉਹ। ਤੋ ਇਹ ਹੈ ਬੰਦੇ ਦਾ ਆਪਣੇ ਸੁਭਾਅ ਅਨੁਸਾਰ ਜੀਵਨ ਜਿਉਣਾ ਔਰ ਦੂਜੇ ਦਾ ਪ੍ਰਭਾਵ ਕਬੂਲ ਨਾ ਕਰਨਾ। ਇਹ ਅਸੀਂ ਵਿਸ਼ਾ ਜਾਰੀ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।